ਇਹ ਖਬਰ ਬਸ ਆਂਗਣਵਾੜੀ ਵਰਕਰਾਂ ਪਿੰਡ-ਪਿੰਡ ਜਾ ਕੇ, ਘਰ-ਘਰ ਘੁੰਮ ਕੇ ਉਹ ਘਰ ਲੱਭਦੀਆਂ ਜਿਨ੍ਹਾਂ ਦੇ ਘਰ ਧੀ ਜੰਮੀ ਹੁੰਦੀ ਹੈ। ਪੁਰਾਣੇ ਲੰਮੀ ਹੇਕ ਵਾਲੇ ਖੁਸ਼ੀਆਂ ਦੇ ਗੀਤ ਗਾਉਂਦੀਆਂ, ਟੋਕਰਾ ਭਰ ਕੇ ਸ਼ਰੀਂਹ ਦਾ ਗੁਬਾਰੇ ਲਾ ਕੇ ਸ਼ਿੰਗਾਰ ਕੇ ਉਹਨਾਂ ਦੇ ਘਰ ਪਹੁੰਚਦੀਆਂ। ਇਹ ਨਵਜੰਮੀ ਧੀ ਦੇ ਪੈਰਾਂ ਦੇ ਨਿਸ਼ਾਨ ਇੱਕ ਸਾਫ਼ ਪੇਪਰ ਤੇ ਛਾਪਦੀਆਂ, ਫਿਰ ਉਸ ਦੀ ਫੋਟੋ ਨੂੰ ਫਰੇਮ ਕਰਵਾ ਕੇ ਉਹ ਉਹਨਾਂ ਪਰਿਵਾਰਾਂ ਨੂੰ ਭੇਂਟ ਵੀ ਕਰਦੀਆਂ। ਨਵਜੰਮੀਆਂ ਧੀਆਂ ਦੇ ਘਰਾਂ ਵਿੱਚ ਉਹਨਾਂ ਦੇ ਪਰਿਵਾਰਾਂ ਨਾਲ ਧੀਆਂ ਦੀ ਇੰਨੀ ਖੁਸ਼ੀ ਮਨਾਉਂਦੀਆਂ ਆਂਗਣਵਾੜੀ ਵਰਕਰਾਂ ਨੂੰ ਦੇਖ ਕੇ ਪਰਿਵਾਰ ਵੀ ਖੁਸ਼ੀਆਂ ਵਿੱਚ ਭਾਵੁਕ ਹੋ ਜਾਂਦੇ ਆ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਪਿੰਡਾਂ ਵਿੱਚ ਉੱਥੋਂ ਦੀਆਂ ਆਂਗਣਵਾੜੀ ਵਰਕਰਾਂ ਅੱਜ ਕੱਲ੍ਹ ਨਿਵੇਕਲਾ ਕੰਮ ਕਰ ਰਹੀਆਂ। ਉਹ ਪਿੰਡ-ਪਿੰਡ ਜਾ ਕੇ, ਘਰ-ਘਰ ਘੁੰਮ ਕੇ ਉਹ ਘਰ ਲੱਭਦੀਆਂ ਜਿਨ੍ਹਾਂ ਦੇ ਘਰ ਧੀ ਜੰਮੀ ਹੁੰਦੀ ਹੈ ਤੇ ਫਿਰ ਪੁਰਾਣੇ ਲੰਮੀ ਹੇਕ ਵਾਲੇ ਖੁਸ਼ੀਆਂ ਦੇ ਗੀਤ ਗਾਉਂਦੀਆਂ, ਟੋਕਰਾ ਭਰ ਕੇ ਸ਼ਰੀਂਹ ਦਾ ਗੁਬਾਰੇ ਲਾ ਕੇ ਸ਼ਿੰਗਾਰ ਕੇ ਉਹਨਾਂ ਦੇ ਘਰ ਪਹੁੰਚਦੀਆਂ, ਉੱਥੇ ਜਾ ਕੇ ਗਿੱਧਾ ਪਾਉਂਦੀਆਂ, ਘਰ ਵਾਲਿਆਂ ਨੂੰ ਵਧਾਈ ਦਿੰਦੀਆਂ ਤੇ ਉਹਨਾਂ ਦੇ ਦਰਾਂ ਤੇ ਸ਼ਰੀਂਹ ਬੰਨ੍ਹ ਕੇ ਸਰਕਾਰ ਵੱਲੋਂ ਖੁਸ਼ੀ ਮਨਾਉਂਦੀਆਂ। ਹਾਲਾਂਕਿ ਇਹ ਸਭ ਕੁਝ ਉਹ ਸਰਕਾਰ ਦੀ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਦੀ ਧੀ ਅਣਮੁੱਲੀ ਦਾਤ ਪ੍ਰੋਗਰਾਮ ਤਹਿਤ ਕਰਦੀਆਂ, ਪਰ ਬਾਲ ਵਿਕਾਸ ਤੇ ਪ੍ਰੋਜੈਕਟ ਵਿਭਾਗ ਵੱਲੋਂ ਸ਼ੁਰੂ ਕੀਤੀ ਇਹ ਮੁਹਿੰਮ ਉਹਨਾਂ ਪਰਿਵਾਰਾਂ ਦੇ ਵਿੱਚ ਖਾਸ ਕਰਕੇ ਜਿੱਥੇ ਧੀਆਂ ਜੰਮਦੀਆਂ ਖੁਸ਼ੀਆਂ ਲੈ ਕੇ ਆਉਂਦੀ ਆ। ਇਸ ਦੌਰਾਨ ਉਹਨਾਂ ਨੇ ਇੱਕ ਹੋਰ ਨਵੀਂ ਪਿਰਤ ਪਾ ਲਈ ਆ, ਨਵੀਂ ਯਾਦਗਾਰੀ ਰਵਾਇਤ ਸ਼ੁਰੂ ਕਰ ਦਿੱਤੀ ਆ ਕਿ ਇਹਨਾਂ ਦੇ ਘਰ ਜਾ ਕੇ ਨਵਜੰਮੀ ਧੀ ਦੇ ਪੈਰਾਂ ਦੇ ਨਿਸ਼ਾਨ ਇੱਕ ਸਾਫ਼ ਪੇਪਰ ਤੇ ਛਾਪਦੀਆਂ, ਫਿਰ ਉਸ ਦੀ ਫੋਟੋ ਨੂੰ ਫਰੇਮ ਕਰਵਾ ਕੇ ਉਹ ਉਹਨਾਂ ਪਰਿਵਾਰਾਂ ਨੂੰ ਭੇਂਟ ਵੀ ਕਰਦੀਆਂ। ਨਵਜੰਮੀਆਂ ਧੀਆਂ ਦੇ ਘਰਾਂ ਵਿੱਚ ਉਹਨਾਂ ਦੇ ਪਰਿਵਾਰਾਂ ਨਾਲ ਧੀਆਂ ਦੀ ਇੰਨੀ ਖੁਸ਼ੀ ਮਨਾਉਂਦੀਆਂ ਆਂਗਣਵਾੜੀ ਵਰਕਰਾਂ ਨੂੰ ਦੇਖ ਕੇ ਕਈ ਵਾਰੀ ਪਰਿਵਾਰ ਵੀ ਖੁਸ਼ੀਆਂ ਵਿੱਚ ਭਾਵੁਕ ਹੋ ਜਾਂਦੇ ਆ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਸ਼ਰੀਂਹ ਬੰਨ੍ਹਣ ਦੀ ਰਸਮ ਤੇ ਸੁਣਾਉਂਦੇ ਹਾਂ ਨਾਲ ਨਾਲ ਕਿਸ ਤਰ੍ਹਾਂ ਲੰਮੀ ਹੇਕ ਵਾਲੇ ਪੁਰਾਤਨ ਗੀਤ ਗਾਉਂਦੀਆਂ ਜਾਂਦੀਆਂ ਇਹ ਆਂਗਣਵਾੜੀ ਵਰਕਰਾਂ ਉਹਨਾਂ ਘਰ ਜਿੱਤਾਂ ਦੇ ਘਰ ਧੀ ਜੰਮੀ ਹੁੰਦੀ ਹੈ।
ਸਾਡਾ ਵੱਜਣਾ ਸੂ ਬਾਬੂ ਨਾਲ ਗੇੜਾ ਨੀ, ਅਸੀਂ ਕਿਹੜਾ ਨਿੱਤ ਆਉਣਾ। ਸਾਡਾ ਵੱਜਣਾ ਸੂ ਬਾਬੂ। ਸਾਰੇ ਦੁੱਧ ਕੜੇਂਦੇ ਆਵੇ, ਉੱਤੇ ਆਈ ਐ ਮਲਾਈ। ਦਾਦੀ ਰਾਣੀ ਏ ਨੀ ਸਾਡੀ ਮੰਨ ਲੈ ਵਧਾਈ। ਦਾਦੀ ਰਾਣੀ ਏ ਨੀ ਸਾਡੀ ਮੰਨ ਲੈ ਵਧਾਈ। ਦਾ ਦਿਨ ਸੁਲੱਖਣਾ ਜੀ ਕਰਮਾਂ ਵਾਲਿਆਂ ਦੇ ਆਵੇ। ਅੱਜ ਦਾ ਦਿਨ ਸੁਲੱਖਣਾ ਜੀ ਕਰਮਾਂ ਵਾਲਿਆਂ ਦੇ ਆਵੇ।
ਮਾਵਾਂ ਧੀਆਂ ਨੱਚੀਏ, ਸਾਰੀ ਸੜਕੀਏ, ਮਾਵਾਂ ਧੀਆਂ ਨੱਚੀਏ। ਹਰਿਆ ਵੇੜਾ ਸਗਨਾਂ ਨਾਲ ਭਰਿਆ, ਵੇੜਾ ਸਗਨਾਂ ਨਾਲ ਭਰਿਆ ਨੀ, ਵੇੜਾ ਸਗਨਾਂ ਨਾਲ ਭਰਿਆ ਨੀ, ਵੇੜਾ ਸਗਨਾਂ ਨਾਲ। ਕੁੜੀ ਦੀ ਦਾਦੀ ਨੂੰ ਗੋਡੇ ਗੋਡੇ ਚਾਅ, ਕੁੜੀ ਦੀ ਦਾਦੀ ਨੂੰ ਗੋਡੇ ਗੋਡੇ ਚਾਅ, ਕੁੜੀ ਦੀ ਦਾਦੀ ਨੂੰ ਗੋਡੇ ਗੋਡੇ ਚਾਅ, ਕੁੜੀ ਦੀ ਦਾਦੀ ਨੂੰ।
ਆਂਗਣਵਾੜੀ ਵਰਕਰਾਂ।